ਕਈ ਸੰਗਤਾਂ ਐਸੀਆਂ ਨੇ ਜੋ ਵਿਦੇਸ਼ ਦੀ ਧਰਤੀ ਤੋਂ ਵੀ ਨਤਮਸਤਕ ਹੋਣ ਲਈ ਇਸ ਜਗ੍ਹਾ ਤੇ ਪਹੁੰਚਦੀਆਂ ਹੈਗੀਆਂ ਨੇ। ਖਾਸਾ ਉਤਸ਼ਾਹ ਜ਼ਰੂਰ ਇਸ ਧਰਤੀ ਤੇ ਦੇਖਣ ਨੂੰ ਮਿਲਦਾ ਹੈਗਾ ਆ। ਹਰ ਇੱਕ ਸੰਗਤ ਜੇਕਰ ਤੁਸੀਂ ਦੇਖੋ ਰੋਡ ਤੇ ਵੀ ਖੜੀ ਆ ਤਾਂ ਉਹਨਾਂ ਨੇ ਆਪਣੇ ਜੋੜੇ ਜਿਹੜੇ ਨੇ ਉਹ ਉਤਾਰੇ ਹੋਏ ਨੇ। ਇਹ ਰੋਡ ਨੂੰ ਪੂਰੀ ਨੂੰ ਪਾਰਕਿੰਗ ਦੇ ਵਿੱਚ ਬਦਲਿਆ ਜਾਂਦਾ ਆ। ਧੁੱਪ ਹੋਵੇ, ਮੀਂਹ ਕਣੀ ਹੋਵੇ, ਛੁੱਟੀ ਤਾਂ ਨਹੀਂ ਕਰਦੇ ਕੋਈ?
ਹੁਣ ਨਾ ਨਾ, ਕੋਈ ਛੁੱਟੀ ਨਹੀਂ, ਇੱਥੇ ਆਉਣਾ ਆਉਣਾ, ਮੀਂਹ ਆਏ ਹਨੇਰੀ ਆਏ, ਮਤਲਬ ਆਵਾਜ਼ ਪੈ ਜਾਂਦੀ ਐਤਵਾਰ ਇੱਥੇ ਦਰਬਾਰ ਤੇ ਆਉਣਾ ਹੀ ਆਉਣਾ ਜੀ।
ਜੇਕਰ ਕੋਈ ਐਤਵਾਰ ਕੋਈ ਘਰ ਦਾ ਫੰਕਸ਼ਨ ਆ ਜਾਏ ਤੇ?
ਨਹੀਂ ਜੀ, ਫੰਕਸ਼ਨ ਕੈਂਸਲ ਕਰ ਦਈਦਾ ਅਸੀਂ। ਇੱਕ ਦੋ ਮੈਂ ਕੀਤੇ ਆ ਫੰਕਸ਼ਨ ਕੈਂਸਲ, ਘਰ ਵੀ ਪ੍ਰੋਗਰਾਮ ਸੀ ਪਰ ਉੱਧਰ ਨਹੀਂ ਮੈਂ ਗਿਆ, ਇੱਧਰ ਮੈਨੂੰ ਆਉਣਾ ਜ਼ਰੂਰੀ, ਕਿਉਂਕਿ ਹਰ ਐਤਵਾਰ, ਕਿਉਂਕਿ ਇਹਨਾਂ ਨੇ ਮੈਨੂੰ ਬਹੁਤ ਕੁਛ ਦਿੱਤਾ।
ਹਰ ਐਤਵਾਰ ਹਾਜ਼ਰੀ ਭਰਨੀ ਭਰਨੀ ਹੈ। ਇਸ ਤਰੀਕੇ ਨੌਜਵਾਨ ਜਿਹੜੇ ਨੇ ਸੜਕਾਂ ਤੇ ਖੜੇ ਹੋ ਕੇ ਗੁਰਬਾਣੀ ਦਾ ਆਨੰਦ ਮਾਣਦੇ ਨੇ। ਚਾਹੇ ਮੈਂ ਦੂਰ ਦੂਰ ਤੱਕ ਜੇਕਰ ਦਿਖਾਵਾਂ ਤਾਂ ਤੁਹਾਨੂੰ ਇਹ ਸਾਰੀ ਰੋਡ ਸੰਗਤਾਂ ਦੇ ਨਾਲ ਭਰੀ ਹੋਈ ਨਜ਼ਰ ਆਵੇਗੀ, ਕਿਉਂਕਿ ਐਤਵਾਰ ਖਾਸ ਕਰਕੇ ਪ੍ਰਸ਼ਾਸਨ ਦੀ ਮਨਜ਼ੂਰੀ ਨਾਲ ਇਹ ਦੋਨੋਂ ਰੋਡ ਜਿਹੜੀਆਂ ਨੇ ਉਹ ਬੰਦ ਕਰ ਦਿੱਤੀਆਂ ਜਾਂਦੀਆਂ ਨੇ। ਪਰਿਵਾਰ 'ਚ ਹੋਰ ਵੀ ਕੋਈ ਆਉਂਦਾ ਨਾਲ?
ਪਰਿਵਾਰ 'ਚ ਮੇਰਾ ਇੱਕ ਵੱਡਾ ਬ੍ਰਦਰ ਆਉਂਦਾ ਜੀ, ਉਹ ਵੀ ਹਰ ਐਤਵਾਰ ਆਉਂਦੇ ਆ।
ਨਾਲ ਆਉਂਦੇ ਨਾਲ ਦੋਨੋਂ ਆਉਂਦੇ ਫਿਰ।
ਹਾਂਜੀ ਹਾਂਜੀ, ਉਹਨਾਂ ਦੀ ਅੰਦਰ ਡਿਊਟੀ ਹੁੰਦੀ ਹੈ, ਉਹ ਅੰਦਰ ਕਰਦੇ, ਉਹ ਮਤਲਬ ਗੁਰਸਿੱਖ ਆ, ਮੈਂ ਮਤਲਬ ਕਟਿੰਗ ਪਹਿਲਾਂ ਬਾਹਰ ਸੀ, ਹੁਣ ਮੈਂ ਇੱਧਰ ਆਇਆ ਤਾਂ ਕਰਕੇ।
ਕਿੱਦਾਂ ਦਾ ਮਹਿਸੂਸ ਹੁੰਦਾ ਹੈ ਇੰਨੀ ਸੰਗਤ ਜਦੋਂ ਬਿਰਤੀ ਜੁੜੀ ਹੋਵੇ ਉਸ ਪਰਮਾਤਮਾ ਨਾਲ, ਗੁਰਬਾਣੀ ਦਾ ਆਨੰਦ ਮਾਣ ਰਹੀਆਂ ਹੋਣ, ਕੀ ਮਹਿਸੂਸ ਕਰਦੇ ਹੋ?
ਸਰ, ਇਹ ਮਨ ਨੂੰ ਸ਼ਾਂਤੀ ਮਿਲਦੀ ਆ ਆ ਕੇ ਇੱਥੇ ਮਹਾਰਾਜ ਗੁਰੂ ਘਰ ਆ ਕੇ, ਸਭ ਕੁਝ ਕਿਰਪਾ ਮਾਲਕ ਦੀ, ਸੰਗਤ ਨਾਲ ਜੁੜਿਆ ਹੋਇਆ ਬੰਦਾ ਤੇ ਕੋਈ ਵੀ ਆਏ ਤੇ ਮਹਾਰਾਜ ਦੇ ਨਾਂ ਤੇ ਜਪਣ ਡੈ ਪੈਂਦਾ ਵਾ।
ਜਿਉਂ ਤਿਉਂ ਪ੍ਰੇਮ ਖਿਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਨ ਨਾ ਕੀਜੈ। ਹਰ ਐਤਵਾਰ ਚੁਪਹਿਰਾ ਸਾਹਿਬ ਦੇ ਵਿੱਚ ਵੱਡੀ ਗਿਣਤੀ 'ਚ ਸੰਗਤਾਂ ਦਾ ਇਕੱਠ ਦੇਖਣ ਨੂੰ ਮਿਲਦਾ ਹੈ। ਧੰਨ ਧੰਨ Baba Deep Singh ਜੀ ਦੇ ਸ਼ਹੀਦੀ ਅਸਥਾਨ ਦੇ ਉੱਪਰ ਮੌਜੂਦ ਹੈਗੇ ਆ। ਹਰ ਐਤਵਾਰ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਇਸ ਦਰ ਦੇ ਉੱਪਰ ਹਾਜ਼ਰੀਆਂ ਭਰਨ ਆਉਂਦੀਆਂ ਨੇ ਅਤੇ ਹਰ ਇੱਕ ਸੰਗਤ ਦੂਰ ਦੁਰਾਡਿਓਂ ਇਸ ਜਗ੍ਹਾ ਤੇ ਪਹੁੰਚਦੀ ਹੈ। ਸੰਗਤਾਂ ਨਾਲ ਗੱਲਬਾਤ ਵੀ ਕਰਾਂਗੇ, ਸੰਗਤਾਂ ਤੇ ਮੌਜੂਦ ਹੈ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਨਾਮ ਤੁਹਾਡਾ?
ਓਮਕਾਰ ਸਿੰਘ ਜੀ।
ਕਿਹੜੀ ਜਗ੍ਹਾ ਤੋਂ ਆਉਂਦੇ ਹੋ?
ਮੈਂ ਬਟਾਲੇ ਤੋਂ ਜੀ।
ਹਰ ਐਤਵਾਰ ਹਾਜ਼ਰੀ ਭਰਦੇ ਹੋ?
ਹਰ ਐਤਵਾਰ, ਹਰ ਐਤਵਾਰ, ਕੋਈ ਨਾਗਾ ਨਹੀਂ ਪੈਂਦਾ ਜੀ।
ਧੁੱਪ ਹੋਵੇ, ਮੀਂਹ ਕਣੀ ਹੋਵੇ, ਛੁੱਟੀ ਤਾਂ ਨਹੀਂ ਕਰਦੇ ਕੋਈ?
ਹੁਣ ਨਾ ਨਾ, ਕੋਈ ਛੁੱਟੀ ਨਹੀਂ, ਇੱਥੇ ਆਉਣਾ ਆਉਣਾ, ਮੀਂਹ ਆਏ ਹਨੇਰੀ ਆਏ, ਮਤਲਬ ਆਵਾਜ਼ ਪੈ ਜਾਂਦੀ ਐਤਵਾਰ ਇੱਥੇ ਦਰਬਾਰ ਤੇ ਆਉਣਾ ਹੀ ਆਉਣਾ ਜੀ।
ਜੇਕਰ ਕੋਈ ਐਤਵਾਰ ਕੋਈ ਘਰ ਦਾ ਫੰਕਸ਼ਨ ਆ ਜਾਏ ਤੇ?
ਨਹੀਂ ਜੀ, ਫੰਕਸ਼ਨ ਕੈਂਸਲ ਕਰ ਦਈਦਾ ਅਸੀਂ। ਇੱਕ ਦੋ ਮੈਂ ਕੀਤੇ ਆ ਫੰਕਸ਼ਨ ਕੈਂਸਲ, ਘਰ ਵੀ ਪ੍ਰੋਗਰਾਮ ਸੀ ਪਰ ਉੱਧਰ ਨਹੀਂ ਮੈਂ ਗਿਆ, ਇੱਧਰ ਮੈਨੂੰ ਆਉਣਾ ਜ਼ਰੂਰੀ, ਕਿਉਂਕਿ ਹਰ ਐਤਵਾਰ, ਕਿਉਂਕਿ ਇਹਨਾਂ ਨੇ ਮੈਨੂੰ ਬਹੁਤ ਕੁਛ ਦਿੱਤਾ।
ਹਰ ਐਤਵਾਰ ਹਾਜ਼ਰੀ ਭਰਨੀ ਭਰਨੀ ਹੈ।
ਮੈਨੂੰ 2 ਸਾਲ ਹੋ ਗਏ ਆਉਂਦਿਆਂ ਨੂੰ।
ਵਾਹਿਗੁਰੂ।
ਮੇਰੀ ਸ਼ਰਾਬ ਇਹਨਾਂ ਨੇ ਸ਼ਰਾਬ ਛਡਾਤੀ ਜੇ ਇੱਕਦਮ।
ਜ਼ਿੰਦਗੀ 'ਚ ਬਦਲਾਵ ਕੀ ਕੀ ਆਏ ਨੇ?
ਮੈਂ ਮਤਲਬ ਬਦਲਾਅ ਬਹੁਤ ਜ਼ਿਆਦਾ ਆ ਗਿਆ ਜੀ ਮੇਰੇ, ਬਹੁਤ ਜ਼ਿਆਦਾ। ਪਹਿਲਾਂ ਮੈਂ 2 ਸਾਲ ਪਹਿਲਾਂ ਨਸ਼ੇ ਨੁਸ਼ੇ ਕਰਦਾ ਸੀ, ਪਰ ਹੁਣ ਠੀਕ ਹੈ ਬਿਲਕੁਲ।
ਲੱਗਦਾ ਇਸ ਦਰ ਤੇ ਜੇਕਰ ਕੋਈ ਆ ਕੇ ਆਪਣੇ ਨਸ਼ੇ ਛੱਡ ਰਿਹਾ ਹੈ, ਚੰਗਾ ਜੀਵਨ ਵੱਲ ਜਾ ਰਿਹਾ, ਤੇ ਕੀ ਮਾੜਾ ਹੈ?
ਮੈਂ ਬਿਲਕੁਲ ਵਧੀਆ ਜੀ। ਜਿਹੜਾ ਮਤਲਬ ਮੁੰਡਾ ਬੰਦਾ ਕੋਈ ਨਸ਼ੇ ਕਰਦਾ ਵਾ, ਮੈਂ ਤਾਂ ਇਹੋ ਕਹਿੰਦਾ ਵੀ ਹਰ ਐਤਵਾਰ ਮਨੋਂ ਤਨੋਂ ਮਤਲਬ ਮਨ ਸਾਫ਼ ਕਰਕੇ ਇੱਥੇ ਆਓ, ਸਭ ਕੁਝ ਛੁੱਟ ਜਾਂਦਾ। ਕਿ ਨਹੀਂ ਛੁੱਟਦਾ? ਸਭ ਕੁਝ ਛੁੱਟ ਜਾਂਦਾ।
ਕਈ ਐਸੇ ਜੋ ਚੁਪਹਿਰਾ ਸਾਹਿਬ ਨੂੰ ਗਲਤ ਆਖੀ ਜਾਂਦੇ ਆ।
ਕਿਹਨਾਂ ਨੂੰ?
ਚੁਪਹਿਰਾ ਸਾਹਿਬ ਨੂੰ ਗਲਤ ਆਖੀ ਜਾਂਦੇ ਆ, ਕਈ ਐਸੇ ਲੋਕ ਵੀ ਨੇ।
ਨਹੀਂ, ਮਤਲਬ ਕੋਈ ਮਤਲਬ ਜਿਨ੍ਹਾਂ ਦੇ ਅਨਬੁੱਧੀ ਹੈ, ਜਿਨ੍ਹਾਂ ਦਾ ਦਿਮਾਗ ਨਹੀਂ ਹੈਗਾ, ਉਹ ਇਹ ਗੱਲਾਂ ਕਰਦੇ ਆ ਜੀ। ਬਾਕੀ ਇਹ ਆ ਕਿ ਅਸੀਂ ਤਾਂ ਆਉਂਦੇ ਹਰ ਐਤਵਾਰ, ਸਾਨੂੰ ਸਭ ਕੁਝ ਮਿਲਦਾ ਜੀ।
ਪਰਿਵਾਰ 'ਚ ਹੋਰ ਵੀ ਕੋਈ ਆਉਂਦਾ ਨਾਲ?
ਪਰਿਵਾਰ 'ਚ ਮੇਰਾ ਇੱਕ ਵੱਡਾ ਬ੍ਰਦਰ ਹੁੰਦਾ ਜੀ, ਉਹ ਵੀ ਹਰ ਐਤਵਾਰ ਆਉਂਦੇ ਆ।
ਨਾਲ ਆਉਂਦੇ ਆ, ਨਾਲ ਦੋਨੋਂ ਆਉਂਦੇ ਇਕੱਠੇ।
ਹਾਂਜੀ ਹਾਂਜੀ, ਉਹਨਾਂ ਦੀ ਅੰਦਰ ਡਿਊਟੀ ਹੁੰਦੀ ਹੈ, ਉਹ ਅੰਦਰ ਕਰਦੇ। ਉਹ ਮਤਲਬ ਗੁਰਸਿੱਖ ਆ, ਮੈਂ ਮਤਲਬ ਕਟਿੰਗ ਪਹਿਲਾਂ ਬਾਹਰ ਸੀ, ਹੁਣ ਮੈਂ ਇੱਧਰ ਆਇਆ ਤਾਂ ਕਰਕੇ। ਬਾਕੀ ਠੀਕ ਹੈ, ਵਧੀਆ ਜੀ। ਹਾਂਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਨਾਂ ਤੁਹਾਡਾ?
ਚਰਨਜੀਤ ਸਿੰਘ ਜੀ।
ਕਿਹੜੀ ਜਗ੍ਹਾ ਤੋਂ ਆਉਂਦੇ ਤੁਸੀਂ?
ਮੈਂ ਬਟਾਲੇ ਤੋਂ ਸਰ।
ਨਾਲ ਹੋਰ ਸੰਗਤਾਂ ਵੀ ਆਉਂਦੀਆਂ ਪਿੰਡ ਤੋਂ?
ਨਹੀਂ ਸਰ, ਇਹ ਫਰੈਂਡ ਹੀ ਅਸੀਂ ਤਿੰਨ ਚਾਰ ਜਣੇ ਅਸੀਂ, ਉਹ ਇਕੱਠੇ ਆਉਂਦੇ ਇੱਥੇ। ਹਾਂਜੀ ਹਾਂਜੀ।
ਕਿੱਦਾਂ ਦਾ ਮਹਿਸੂਸ ਹੁੰਦਾ ਹੈ ਇੰਨੀ ਸੰਗਤ ਜਦੋਂ ਬਿਰਤੀ ਜੁੜੀ ਹੋਵੇ ਉਸ ਪਰਮਾਤਮਾ ਨਾਲ, ਗੁਰਬਾਣੀ ਦਾ ਆਨੰਦ ਮਾਣ ਰਹੀਆਂ ਹੋਣ, ਕੀ ਮਹਿਸੂਸ ਕਰਦੇ ਹੋ?
ਸਰ, ਇਹ ਮਨ ਨੂੰ ਸ਼ਾਂਤੀ ਮਿਲਦੀ ਆ ਆ ਕੇ ਇੱਥੇ ਮਹਾਰਾਜ ਗੁਰੂ ਘਰ ਆ ਕੇ, ਸਭ ਕੁਝ ਕਿਰਪਾ ਮਾਲਕ ਦੀ, ਸੰਗਤ ਨਾਲ ਜੁੜਿਆ ਹੋਇਆ ਬੰਦਾ ਤੇ ਕੋਈ ਵੀ ਆਏ ਤੇ ਜੋ ਮਹਾਰਾਜ ਦੇ ਨਾਂ ਤੇ ਜਪਣ ਡੈ ਪੈਂਦਾ ਵਾ। ਹਾਂਜੀ।
ਕਿੱਦਾਂ ਫਿਰ ਕੀ ਕੀ ਸੇਵਾ ਕਰਦੇ ਹੋ ਇੱਥੇ ਆ ਕੇ?
ਸਰ, ਸੇਵਾ ਨਹੀਂ, ਦਰਸ਼ਨ ਕਰਨ ਆਈ ਦੀ ਸੰਗਤ ਦੇ, ਮੱਥਾ ਟੇਕੀਦਾ ਵਾ ਤੇ ਕੰਮ ਵੀ ਹੈਗਾ ਸਾਡਾ, ਜੋਬ ਆਪਣੀ ਐਲੂਮੀਨੀਅਮ ਦੀ, ਤੇ ਫਿਰ ਕੰਮ ਤੇ ਵੀ ਜਾਣਾ ਹੁੰਦਾ ਪਹਿਲਾਂ, ਪਰ ਇਹਨਾਂ ਦੇ ਹਾਜ਼ਰੀ ਲਵਾ ਕੇ ਫਿਰ ਅਸੀਂ ਜਾਈਦਾ ਵਾ। ਅਬਲ ਇਹ ਸਰ ਮੈਨੂੰ 6 ਸਾਲ ਹੋ ਗਏ ਇੱਥੇ ਆਉਂਦੇ ਨੂੰ।
ਕਿੰਨੀ ਦੇਰ ਤੋਂ ਆ ਰਹੇ ਹੋ? ਵਾਹਿਗੁਰੂ, ਧੰਨਵਾਦ ਬਾਈ, ਧੰਨਵਾਦ।
ਹਾਂਜੀ ਹਾਂਜੀ, ਵਾਹਿਗੁਰੂ।
ਸੋ ਬਿਲਕੁਲ ਦੂਰ ਦੂਰ ਤੱਕ ਤੁਹਾਨੂੰ ਜੇਕਰ ਦਿਖਾਈਏ ਤਾਂ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਦਾ ਇਕੱਠ ਨਜ਼ਰ ਆ ਰਿਹਾ ਹੋਵੇਗਾ। ਵੱਡੇ ਪੱਧਰ ਤੇ ਸੰਗਤਾਂ ਹਰ ਐਤਵਾਰ ਨੂੰ ਇਸ ਦਰ ਤੇ ਹਾਜ਼ਰੀਆਂ ਭਰਦੀਆਂ ਨੇ। ਕਰੀਬ ਕਰੀਬ 1.5 ਕਿਲੋਮੀਟਰ ਤੱਕ ਗੁਰੂ ਘਰ ਤੋਂ ਸੰਗਤਾਂ ਬਾਹਰ ਰੋਡ ਤੱਕ ਬੈਠ ਕੇ ਆਨੰਦ ਮਾਣਦੀਆਂ ਨੇ, ਗੁਰਬਾਣੀ ਪੜ੍ਹਦੀਆਂ ਨੇ, ਸੁਣਦੀਆਂ ਨੇ। ਹੁਣ ਇਹ ਕੁਛ ਹੀ ਸਮੇਂ ਦੇ ਵਿੱਚ ਅਰਦਾਸ ਹੋਏਗੀ, ਸੰਗਤਾਂ ਅਰਦਾਸ ਦੇ ਵਿੱਚ ਸ਼ਾਮਲ ਹੋਣਗੀਆਂ। ਸੋ ਦੇਖੋ ਕਿਸ ਤਰੀਕੇ ਨੌਜਵਾਨ ਜਿਹੜੇ ਨੇ ਸੜਕਾਂ ਤੇ ਖੜੇ ਹੋ ਕੇ ਗੁਰਬਾਣੀ ਦਾ ਆਨੰਦ ਮਾਣਦੇ ਨੇ। ਚਾਹੇ ਮੈਂ ਦੂਰ ਦੂਰ ਤੱਕ ਜੇਕਰ ਦਿਖਾਵਾਂ ਤਾਂ ਤੁਹਾਨੂੰ ਇਹ ਸਾਰੀ ਰੋਡ ਸੰਗਤਾਂ ਦੇ ਨਾਲ ਭਰੀ ਹੋਈ ਨਜ਼ਰ ਆਵੇਗੀ, ਕਿਉਂਕਿ ਐਤਵਾਰ ਖਾਸ ਕਰਕੇ ਪ੍ਰਸ਼ਾਸਨ ਦੀ ਮਨਜ਼ੂਰੀ ਨਾਲ ਇਹ ਦੋਨੋਂ ਰੋਡ ਜਿਹੜੀਆਂ ਨੇ ਉਹ ਬੰਦ ਕਰ ਦਿੱਤੀਆਂ ਜਾਂਦੀਆਂ ਨੇ। ਇਹ ਦੋਨੋਂ ਰੋਡਸ ਪੂਰਨ ਤੌਰ ਤੇ ਬੰਦ ਕੀਤੀਆਂ ਜਾਂਦੀਆਂ ਨੇ ਤਾਂ ਜੋ ਸੰਗਤਾਂ ਇਸ ਰੋਡ ਦੇ ਉੱਪਰ ਬੈਠ ਸਕਣ। ਖਾਸਾ ਉਤਸ਼ਾਹ ਹਰ ਇੱਕ ਸੰਗਤ ਦਾ ਇੱਥੇ ਦੇਖਣ ਨੂੰ ਮਿਲਦਾ ਹੈਗਾ।
ਹਰ ਇੱਕ ਸੰਗਤ ਨਾਲ ਜਦੋਂ ਕੋਈ ਨਾ ਕੋਈ ਗੱਲਬਾਤ ਕਰਦੇ ਆ, ਜਦੋਂ ਵਿਚਾਰ ਸਾਂਝੇ ਹੁੰਦੇ ਨੇ, ਤਾਂ ਜ਼ਰੂਰ ਉਹ ਆਪਣੇ ਜੀਵਨ ਬਾਰੇ ਖਾਸ ਗੱਲਾਂ ਦੱਸਦੇ ਨੇ। ਸੋ ਹਰ ਇੱਕ ਸੰਗਤ ਇੱਥੇ ਵੱਡੇ ਪੱਧਰ ਤੇ ਪਹੁੰਚਦੀ ਆ, ਖਾਸਾ ਉਤਸ਼ਾਹ ਇੱਥੇ ਸੰਗਤਾਂ ਦਾ ਦੇਖਣ ਨੂੰ ਮਿਲਦਾ ਹੈਗਾ। ਸੋ ਹੁਣ ਅਰਦਾਸ ਬੇਨਤੀ ਹੋਏਗੀ, ਹਰ ਇੱਕ ਸੰਗਤ ਅਰਦਾਸ ਦੇ ਵਿੱਚ ਸ਼ਾਮਲ ਹੁੰਦੀ ਹੈ। ਸੋ ਜ਼ਰੂਰ ਹਰ ਇੱਕ ਸੰਗਤ ਗੁਰਬਾਣੀ ਜ਼ਰੂਰ ਵਿਚਾਰਦੀ ਹੈ। ਸੋ ਬਿਲਕੁਲ ਕੁਝ ਸਮੇਂ ਦੇ ਵਿੱਚ ਅਰਦਾਸ ਸ਼ੁਰੂ ਹੋਵੇਗੀ। ਕਰੀਬ ਕਰੀਬ ਸਮਾਂ ਜੇਕਰ ਦਿਖਾਈਏ ਤਾਂ 3:47 ਹੋ ਗਏ ਆ ਅਤੇ 4 ਵਜੇ ਤੱਕ ਇਸ ਚੁਪਹਿਰੇ ਦੀ ਸਮਾਪਤੀ ਹੋ ਜਾਵੇਗੀ। ਸੋ ਕੁਝ ਸਮੇਂ 'ਚ ਇਹ ਅਰਦਾਸ ਸ਼ੁਰੂ ਹੋਵੇਗੀ। ਉਸ ਤੋਂ ਪਹਿਲਾਂ ਇਹ ਇੰਟਰਵਿਊ ਦੀ ਆਪਾਂ ਸਮਾਪਤੀ ਕਰ ਦਿੰਦੇ ਹਾਂ ਤੇ ਦੱਸ ਦਿੰਦੇ ਹਾਂ ਕਿ 12 ਤੋਂ ਲੈ ਕੇ 4 ਵਜੇ ਤੱਕ ਹਰ ਐਤਵਾਰ ਇਸ ਜਗ੍ਹਾ ਤੇ ਸੰਗਤਾਂ ਚੁਪਹਿਰੇ ਦੇ ਵਿੱਚ ਹਾਜ਼ਰੀਆਂ ਭਰਨ ਆਉਂਦੀਆਂ ਨੇ ਅਤੇ ਕਈ ਸੰਗਤਾਂ ਐਸੀਆਂ ਨੇ ਜੋ ਵਿਦੇਸ਼ ਦੀ ਧਰਤੀ ਤੋਂ ਵੀ ਨਤਮਸਤਕ ਹੋਣ ਲਈ ਇਸ ਜਗ੍ਹਾ ਤੇ ਪਹੁੰਚਦੀਆਂ ਹੈਗੀਆਂ ਨੇ। ਖਾਸਾ ਉਤਸ਼ਾਹ ਜ਼ਰੂਰ ਇਸ ਧਰਤੀ ਤੇ ਦੇਖਣ ਨੂੰ ਮਿਲਦਾ ਹੈਗਾ ਆ। ਹਰ ਇੱਕ ਸੰਗਤ ਜੇਕਰ ਤੁਸੀਂ ਦੇਖੋ ਰੋਡ ਤੇ ਵੀ ਖੜੀ ਆ ਤਾਂ ਉਹਨਾਂ ਨੇ ਆਪਣੇ ਜੋੜੇ ਜਿਹੜੇ ਨੇ ਉਹ ਉਤਾਰੇ ਹੋਏ ਨੇ। ਇਹ ਰੋਡ ਨੂੰ ਪੂਰੀ ਨੂੰ ਪਾਰਕਿੰਗ ਦੇ ਵਿੱਚ ਬਦਲਿਆ ਜਾਂਦਾ ਆ। ਸੋ ਬਿਲਕੁਲ ਹੁਣ ਅਰਦਾਸ ਦੀ ਜਿਹੜੀ ਸ਼ੁਰੂਆਤ ਹੈ ਉਹ ਹੋ ਚੁੱਕੀ ਆ। ਸੰਗਤਾਂ ਇੱਥੇ ਆਨੰਦ ਮਾਣ ਰਹੀਆਂ ਨੇ। ਅਗਲੀਆਂ ਤਸਵੀਰਾਂ ਵੀ ਤੁਹਾਡੇ ਨਾਲ ਅਰਦਾਸ ਦੀਆਂ ਜ਼ਰੂਰ ਸਾਂਝੀਆਂ ਕਰਾਂਗੇ।
ਦੇਖ ਕੇ ਅਣਡਿੱਠ ਕੀਤਾ। ਤਿੰਨਾਂ ਪਿਆਰਿਆਂ ਸਚਿਆਰਿਆਂ ਦੇ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਜਿੰਨਾ।
ਫਿਲਹਾਲ ਦੇ ਲਈ ਮੈਨੂੰ ਦਿਓ ਇਜਾਜ਼ਤ। Nirpakh Post ਦੇ ਲਈ ਸਿਮਰਦੀਪ ਸਿੰਘ, ਅੰਮ੍ਰਿਤਸਰ।